ਗਉੜੀ ਕਬੀਰ ਜੀ। ਜੋਤ ਕੀ ਜਾਤ ਜਾਤ ਕੀ ਜੋਤੀ, ਤਿਤ ਲਾਗੇ ਕੰਚੂਆ ਫਲ ਮੋਤੀ। ਕਵਨ ਸੋ ਘਰ ਜੋ ਨਿਰਭਉ ਕਹੀਐ, ਭਉ ਭਜ ਜਾਏ ਅਭੈ ਹੋਏ ਰਹੀਐ। ਰਹਾਉ। ਤਟ ਤੀਰਥ ਨਹੀਂ ਮਨ ਪਤੀਆਏ, ਚਰ ਅਚਰ ਰਹੇ ਉਰਝਾਏ। ਪਾਪ ਪੁੰਨ ਦੋਏ ਏਕ ਸਮਾਨ, ਨਿਜ ਘਰ ਪਾਰਸ ਤਜਹੁ ਗੁਣ ਆਨ। ਕਬੀਰ ਨਿਰਗੁਣ ਨਾਮ ਨਾ ਰੋਸ, ਇਸ ਪਰਚਾਏ ਪਰਚ ਰਹੋ ਏਸ। ਗਉੜੀ ਕਬੀਰ ਜੀ। ਜੋ ਜਨ ਪਰਮਿਤ ਪਰਮ ਮਨ ਜਾਨਾ, ਬਾਤਨ ਹੀ ਬੈਕੁੰਠ ਸਮਾਨਾ। ਨਾ ਜਾਨਾ ਬੈਕੁੰਠ ਕਹਾ ਹੀ, ਜਾਨ ਜਾਨ ਸਭ ਕਹਿ ਤਹਾ ਹੀ। ਰਹਾਉ। ਕਹਿਨ ਕਹਾਵਨ ਨਹਿ ਪਤੀਅਈ ਹੈ, ਤਉ ਮਨ ਮਾਨੈ ਜਾ ਤੇ ਹਉਮੈ ਜਈ ਹੈ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਕਹੋ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠੈ ਆਹੇ। ਗਉੜੀ ਕਬੀਰ ਜੀ। ਉਪਜੈ ਨਿਪਜੈ ਨਿਪਜ ਸਮਾਈ, ਨੈਨਹਿ ਦੇਖਤ ਇਹੋ ਜਗ ਜਾਈ। ਲਾਜ ਨ ਮਰਹੁ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਰਹਾਉ। ਅਨਿਕ ਜਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਕਹੋ ਕਬੀਰ ਸੁਨਹੁ ਰੇ ਗੁਨੀਆ, ਬਿਨਸੈ ਗੋਰੂਪ ਦੇਖੈ ਸਭ ਦੁਨੀਆ। ਗਉੜੀ ਕਬੀਰ ਜੀ। ਅਵਰ ਮੂਏ ਕਿਆ ਸੋਗ ਕਰੀਜੈ, ਤਉ ਕੀਜੈ ਜੋ ਆਪ ਨਾ ਜੀਜੈ। ਮੈਂ ਨਾ ਮਰਉ ਮਰਿਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਆਵਨਹਾਰਾ। ਰਹਾਉ। ਇਆ ਦੇਹੀ ਪਰਮਲ ਮਹਿਕੰਦਾ, ਤਾ ਸੁਖ ਬਿਸਰੇ ਪਰਮਾਨੰਦਾ। ਕੂਅਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਭਰੈ ਮਤ ਹਾਰੀ। ਕਹੋ ਕਬੀਰ ਇਕ ਬੁੱਧ ਵਿਚਾਰੀ, ਨਾ ਉਹ ਕੂਅਟਾ ਨਾ ਪਨਿਹਾਰੀ। ਗਉੜੀ ਕਬੀਰ ਜੀ। ਅਸਥਾਵਰ ਜੰਗਮ ਕੀਟ ਪਤੰਗਾ, ਅਨਿਕ ਜਨਮ ਕੀਏ ਬਹੁ ਰੰਗਾ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਰਹਾਉ। ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂ ਰਾਜਾ ਛਤਰਪਤ ਕਬਹੂ ਭੇਖਾਰੀ। ਸਾਕਤ ਮਰਹਿ ਸੰਤ ਸਭ ਜੀਵਹਿ, RAM ਰਸਾਇਨ ਰਸਨਾ ਪੀਵਹਿ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਗਉੜੀ ਕਬੀਰ ਜੀ ਕੀ ਨਾਲ ਰਲਾਏ ਲਿਖਿਆ ਮਹੱਲਾ ਪੰਜਵਾ। ਐਸੋ ਅਚਰਜ ਦੇਖਿਓ ਕਬੀਰ, ਦਧ ਕੈ ਭੋਲੇ ਬਿਰੋਲੇ ਨੀਰ। ਰਹਾਉ। ਹਰੀ ਅੰਗੂਰੀ ਗਧਾ ਚਰੈ, ਨਿਤ ਉਠ ਹਾਸੈ ਹੀਗੈ ਮਰੈ। ਮਾਤਾ ਭੈਸਾ ਅੰਮੋਹਾ ਜਾਏ, ਕੁਦ ਕੁਦ ਚਰੈ ਰਸਾਤਲ ਪਾਏ। ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕਉ ਚੂਗੈ ਨਿਤ ਭੇਡ। RAM ਰਮਤ ਮਤ ਪ੍ਰਗਟਿਆਈ, ਕਹੋ ਕਬੀਰ ਗੁਰ ਸੋਝੀ ਪਾਈ। ਗਉੜੀ ਕਬੀਰ ਜੀ ਪੰਚ ਪਦੇ। ਜਿਉ ਜਲ ਛੋੜ ਬਾਹਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ।
ਅਬ ਕਹੋ RAM ਕਵਨ ਗਤ ਮੋਰੀ, ਤਜੀ ਲੇ ਬਨਾਰਸ ਮਤ ਭਈ ਥੋਰੀ। ਰਹਾਉ। ਸਗਲ ਜਨਮ ਸਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ। ਬਹੁਤ ਬਰਸ ਤਪ ਕੀਆ ਕਾਸੀ, ਮਰਨ ਭਇਆ ਮਗਹਰ ਕੀ ਬਾਸੀ। ਕਾਸੀ ਮਗਹਰ ਸਮ ਵਿਚਾਰੀ, ਓਛੀ ਭਗਤ ਕੈਸੇ ਉਤਰਸ ਪਾਰੀ। ਕਹੋ ਗੁਰ ਗਜ ਸਿਵ ਸਭ ਕੋ ਜਾਣੈ, ਮੁਆ ਕਬੀਰ ਰਮਤ ਸ੍ਰੀ ਰਾਮੈ। ਗਉੜੀ ਕਬੀਰ ਜੀ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਇਸ ਤਨ ਧਨ ਕੀ ਕਵਨ ਬਡਾਈ, ਧਰਨ ਪਰੈ ਉਰਵਾਰ ਨ ਜਾਈ। ਰਹਾਉ। ਰਾਤ ਜੇ ਸੋਵਹਿ ਦਿਨ ਕਰਹਿ ਕਾਮ, ਇਕ ਖਿਨ ਲੇਹ ਨਾ ਹਰ ਕੋ ਨਾਮ। ਹਾਥ ਤਡੋਰ ਮੁਖ ਖਾਇਓ ਤੰਬੋਰ, ਮਰਤੀ ਬਾਰ ਕਸ ਬਾਧਿਓ ਚੋਰ। ਗੁਰਮਤਿ ਰਸ ਰਸ ਹਰ ਗੁਣ ਗਾਵੈ, ਰਾਮੈ ਰਾਮ ਰਮਤ ਸੁਖ ਪਾਵੈ। ਕਿਰਪਾ ਕਰ ਕੈ ਨਾਮ ਦ੍ਰਿੜਾਈ, ਹਰ ਹਰ ਬਾਸ ਸੁਗੰਧ ਬਸਾਈ। ਕਹਿਤ ਕਬੀਰ ਚੇਤ ਰੇ ਅੰਧਾ, ਸਤ ਰਾਮ ਝੂਠਾ ਸਭ ਧੰਦਾ। ਗਉੜੀ ਕਬੀਰ ਜੀ ਤੇ ਪਦੇ ਚਾਰ ਤੁਕੇ। ਜਮ ਤੇ ਉਲਟ ਭਏ ਹੈ ਰਾਮ, ਦੁਖ ਬਿਨਸੇ ਸੁਖ ਕੀਓ ਬਿਸਰਾਮ। ਬੈਰੀ ਉਲਟ ਭਏ ਹੈ ਮੀਤਾ, ਸਾਕਤ ਉਲਟ ਸੁਜਨ ਭਏ ਚੀਤਾ। ਅਬ ਮੋਹਿ ਸਰਬ ਕੁਸਲ ਕਰ ਮਾਨਿਆ, ਸਾਂਤ ਭਈ ਜਬ ਗੋਬਿੰਦ ਜਾਣਿਆ। ਰਹਾਉ। ਤਨ ਮਹਿ ਹੋਤੀ ਕੋਟ ਉਪਾਦ, ਉਲਟ ਭਈ ਸੁਖ ਸਹਿਜ ਸਮਾਦ। ਆਪ ਪਛਾਨੈ ਆਪੈ ਆਪ, ਰੋਗ ਨ ਵਿਆਪੈ ਤੀਨੋ ਤਾਪ। ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੂਆ। ਕਹੋ ਕਬੀਰ ਸੁਖ ਸਹਿਜ ਸਮਾਵਉ, ਆਪ ਨ ਡਰਉ ਨਾ ਅਵਰ ਡਰਾਵਉ। ਗਉੜੀ ਕਬੀਰ ਜੀ। ਪਿੰਡ ਮੂਐ ਜੀਉ ਕਿਹ ਘਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ। ਜਿਨ ਰਾਮ ਜਾਣਿਆ ਤਿਨਹਿ ਪਛਾਨਿਆ,
ਜਿਉ ਗੂੰਗੇ ਸਾਕਰ ਮਨ ਮਾਨਿਆ।
ਐਸਾ ਗਿਆਨ ਕਥੈ ਬਨਵਾਰੀ, ਮਨ ਰੇ ਪਾਵਨ ਦ੍ਰਿੜ ਸੁਖਮਨ ਨਾਰੀ। ਰਹਾਉ। ਸੋ ਗੁਰ ਕਰਹੁ ਜੇ ਬਹੁਰ ਨ ਕਰਨਾ, ਸੋ ਪਦ ਰਵਹੁ ਜੇ ਬਹੁਰ ਨ ਰਵਨਾ। ਸੋ ਧਿਆਨ ਧਰਹੁ ਜੇ ਬਹੁਰ ਨ ਧਰਨਾ, ਐਸੇ ਮਰਹੁ ਜੇ ਬਹੁਰ ਨ ਮਰਨਾ। ਉਲਟੀ ਗੰਗਾ ਜਾਮੁਨ ਮਿਲਾਵੋ, ਬਿਨ ਜਲ ਸੰਗਮ ਮਨ ਮਹਿ ਨਾਵੋ। ਲੋਚਾ ਸਮਸਰ ਇਹੋ ਬਿਵਹਾਰਾ, ਤਤ ਵਿਚਾਰ ਕਿਆ ਅਵਰ ਵਿਚਾਰਾ। ਅਪ ਤੇਜ ਬਾਇ ਪ੍ਰਿਥਮੀ ਆਕਾਸਾ, ਐਸੀ ਰਹਿਤ ਰਹੋ ਹਰ ਪਾਸਾ। ਕਹੈ ਕਬੀਰ ਨਿਰੰਜਨ ਧਿਆਵੋ, ਤਿਤ ਘਰ ਜਾਓ ਜੇ ਬਹੁਰ ਨਾ ਆਵੋ। ਗਉੜੀ ਕਬੀਰ ਜੀ ਤੇ ਪਦੇ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਅਬ ਮੋਹਿ RAM ਆਪਣਾ ਕਰ ਜਾਣਿਆ, ਸਹਿਜ ਸੁਭਾਇ ਮੇਰਾ ਮਨ ਮਾਨਿਆ। ਰਹਾਉ। ਬ੍ਰਹਮੈ ਕਥ ਕਥ ਅੰਤ ਨ ਪਾਇਆ, RAM ਭਗਤ ਬੈਠੇ ਘਰ ਆਇਆ। ਕਹੋ ਕਬੀਰ ਚੰਚਲ ਮਤ ਤਿਆਗੀ, ਕੇਵਲ RAM ਭਗਤ ਨਿਜ ਭਾਗੀ। ਗਉੜੀ ਕਬੀਰ ਜੀ। ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨ ਜਾਣਿਆ। ਰਹਾਉ। ਮਰਨੋ ਮਰਨ ਕਹਿ ਸਭ ਕੋਈ, ਸਹਿਜ ਮਰੈ ਅਮਰ ਹੋਏ ਸੋਈ।
ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਗਉੜੀ ਕਬੀਰ ਜੀ। ਕਤ ਨਹੀਂ ਠੌਰ ਮੂਲ ਕਤ ਲਾਵਉ, ਖੋਜਤ ਤਨ ਮਹਿ ਠੌਰ ਨਾ ਪਾਵਉ। ਲਾਗੀ ਹੋਏ ਸੋ ਜਾਣੈ ਪੀਰ, RAM ਭਗਤ ਅਨਿਆਲੇ ਤੀਰ। ਰਹਾਉ। ਏਕ ਭਾਏ ਦੇਖਉ ਸਭ ਨਾਰੀ, ਕਿਆ ਜਾਣਉ ਸਹਿ ਕੌਣ ਪਿਆਰੀ। ਕਹੋ ਕਬੀਰ ਜਾ ਕੈ ਮਸਤਕ ਭਾਗ, ਸਭ ਪਰਹਰ ਤਾ ਕੋ ਮਿਲੈ ਸੁਹਾਗ। ਗਉੜੀ ਕਬੀਰ ਜੀ। ਜਾ ਕੈ ਹਰ ਸਾ ਠਾਕੁਰ ਭਾਈ, ਮੁਕਤ ਅਨੰਤ ਪੁਕਾਰਨ ਜਾਈ। ਅਬ ਕਹੋ RAM ਭਰੋਸਾ ਤੋਰਾ, ਤਬ ਕਾਹੂ ਕਾ ਕਵਨ ਨਿਹੋਰਾ। ਰਹਾਉ। ਤੀਨ ਲੋਕ ਜਾ ਕੈ ਹੈ ਭਾਰ, ਸੋ ਕਾਹੇ ਨਾ ਕਰੈ ਪ੍ਰਤਿਪਾਰ। ਕਹੋ ਕਬੀਰ ਇਕ ਬੁੱਧ ਵਿਚਾਰੀ, ਕਿਆ ਬਸ ਜੋ ਬਿਖ ਦੇ ਮਹਿਤਾਰੀ। ਗਉੜੀ ਕਬੀਰ ਜੀ। ਬਿਨ ਸਤ ਸਤੀ ਹੋਏ ਕੈਸੇ ਨਾਰ, ਪੰਡਿਤ ਦੇਖੋ ਹਿਰਦੈ ਵਿਚਾਰ। ਪ੍ਰੀਤ ਬਿਨਾ ਕੈਸੇ ਬਧੈ ਸਨੇਹੁ, ਜਬ ਲਗ ਰਸ ਤਬ ਲਗ ਨਹੀਂ ਨੇਹੁ। ਰਹਾਉ। ਸਾਹਨ ਸਤ ਕਰੈ ਜੀਅ ਅਪਨੈ, ਸੋ ਰਮਈਏ ਕਉ ਮਿਲੈ ਨਾ ਸੁਪਨੈ। ਤਨ ਮਨ ਧਨ ਗ੍ਰਿਹ ਸੌਪ ਸਰੀਰ, ਤਨ ਮਨ ਧਨ ਗ੍ਰਿਹ ਸੌਪ ਸਰੀਰ, ਸੋਈ ਸੁਹਾਗਨ ਕਹੈ ਕਬੀਰ। ਗਉੜੀ ਕਬੀਰ ਜੀ। ਵਿਖਿਆ ਵਿਆਪਿਆ ਸਗਲ ਸੰਸਾਰ, ਵਿਖਿਆ ਲੈ ਡੂਬੀ ਪਰਵਾਰ। ਰੇ ਨਰ ਨਾਵ ਚੌੜ ਕਤ ਬੋੜੀ, ਹਰ ਸਿਉ ਤੋੜ ਵਿਖਿਆ ਸੰਗ ਜੋੜੀ। ਰਹਾਉ। ਸੁਰ ਨਰ ਦਾਧੇ ਲਾਗੀ ਆਗ, ਨਿਕਟ ਨੀਰ ਪਸ ਪੀਵਸ ਨਾ ਝਾਗ। ਚੇਤਤ ਚੇਤਤ ਨਿਕਸਿਓ ਨੀਰ, ਸੋ ਜਲ ਨਿਰਮਲ ਕਥਤ ਕਬੀਰ। ਗਉੜੀ ਕਬੀਰ ਜੀ। ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਜਿਹ ਨਰ RAM ਭਗਤ ਨਹਿ ਸਾਧੀ, ਜਨਮਤ ਕਸ ਨਾ ਮੋ ਅਪਰਾਧੀ। ਰਹਾਉ। ਮੁਚ ਮੁਚ ਗਰਭ ਗਏ ਕੀਨ ਬਚਿਆ, ਬੁੱਢ ਭੁਜ ਰੂਪ ਜੀਵੇ ਜਗ ਮਝਿਆ। ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕੁਰੂਪ। ਗਉੜੀ ਕਬੀਰ ਜੀ। ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ RAM ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਗਉੜੀ ਕਬੀਰ ਜੀ। ਗਗਨ ਰਸਾਲ ਚੁਐ ਮੇਰੀ ਭਾਠੀ, ਸੰਚ ਮਹਾਰਸ ਤਨ ਭਇਆ ਕਾਠੀ। ਉਆ ਕਉ ਕਹੀਐ ਸਹਿਜ ਮਤਵਾਰਾ, ਪੀਵਤ RAM ਰਸ ਗਿਆਨ ਵਿਚਾਰਾ। ਰਹਾਉ। ਸਹਿਜ ਕਲਾਲਨ ਜੋ ਮਿਲ ਆਈ, ਆਨੰਦ ਮਾਤੇ ਅਨੰਦਨ ਜਾਈ। ਚੀਨਤ ਚੀਤ ਨਿਰੰਜਨ ਲਾਇਆ, ਕਹੋ ਕਬੀਰ ਤਉ ਅਨੁਭਉ ਪਾਇਆ। ਗਉੜੀ ਕਬੀਰ ਜੀ। ਮਨ ਕਾ ਸੁਭਾਉ ਮਨਹਿ ਵਿਆਪੀ, ਮਨਹਿ ਮਾਰ ਕਵਨ ਸਿਧ ਥਾਪੀ। ਕਵਨ ਸੋ ਮਨ ਜੋ ਮਨ ਮਾਰੈ, ਮਨ ਕੋ ਮਾਰ ਕਹੋ ਕਿਸ ਤਾਰੈ।
ਰਹਾਉ। ਮਨ ਅੰਤਰ ਬੋਲੈ ਸਭ ਕੋਈ, ਮਨ ਮਾਰੇ ਬਿਨ ਭਗਤ ਨ ਹੋਈ। ਕਹੋ ਕਬੀਰ ਜੋ ਜਾਣੈ ਭੇਉ, ਮਨ ਮਧਸੂਦਨ ਤ੍ਰਿਭਵਨ ਦੇਉ। ਗਉੜੀ ਕਬੀਰ ਜੀ। ਓਏ ਜੋ ਦੀਸਹਿ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨਹਾਰੇ। ਕਹੋ ਰੇ ਪੰਡਿਤ ਅੰਬਰ ਕਾ ਸਿਉ ਲਾਗਾ, ਬੂਝੈ ਬੂਝਨਹਾਰ ਸੁਭਾਗਾ। ਰਹਾਉ। ਸੂਰਜ ਚੰਦ ਕਰਹਿ ਉਜਿਆਰਾ, ਸਭ ਮਹਿ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਣੈਗਾ ਸੋਏ, ਹਿਰਦੈ ਰਾਮ ਮੁਖ ਰਾਮੈ ਹੋਏ। ਗਉੜੀ ਕਬੀਰ ਜੀ। ਬੇਦ ਕੀ ਪੁੱਤਰੀ ਸਿਮਰਿਤ ਭਾਈ, ਸਾਂਕਲ ਜੇਵਰੀ ਲੈ ਹੈ ਆਈ। ਆਪਨ ਨਗਰ ਆਪ ਤੇ ਬਾਧਿਆ, ਮੋਹ ਕੈ ਫਾਦ ਕਾਲ ਸਰ ਸਾਧਿਆ। ਰਹਾਉ। ਕੱਟੀ ਨਾ ਕਟੈ ਤੂਟ ਨਹਿ ਜਾਈ, ਸਾ ਸਾਪਨ ਹੋਏ ਜਗ ਕਉ ਖਾਈ। ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ ਰਾਮ ਕਹਿ ਛੂਟਿਆ। ਗਉੜੀ ਕਬੀਰ ਜੀ। ਦੇ ਮੁਹਾਰ ਲਗਾਮ ਪਹਿਰਾਵੋ, ਸਗਲ ਤਜੀਨ ਗਗਨ ਦੌਰਾਵੋ। ਅਪਨੈ ਵਿਚਾਰ ਅਸਵਾਰੀ ਕੀਜੈ, ਸਹਿਜ ਕੈ ਪਾਵੜੈ ਪਗ ਧਰ ਲੀਜੈ। ਰਹਾਉ। ਚੱਲ ਰੇ ਬੈਕੁੰਠ ਤੁਝਹਿ ਲੇ ਤਾਰਉ, ਹਿਚਹਿ ਤਾ ਪ੍ਰੇਮ ਕੈ ਚਾਬੁਕ ਮਾਰਉ। ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹੈ ਨਿਰਾਰਾ। ਗਉੜੀ ਕਬੀਰ ਜੀ। ਜਿਹ ਮੁਖ ਪਾਂਚਉ ਅੰਮ੍ਰਿਤ ਖਾਏ, ਤਿਹ ਮੁਖ ਦੇਖਤ ਲੂਕਟ ਲਾਏ। ਇਕ ਦੁਖ ਰਾਮ ਰਾਏ ਕਾਟਹੁ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਰਹਾਉ। ਕਾਇਆ ਬਿਗੂਤੀ ਬਹੁ ਬਿਧ ਭਾਤੀ, ਕੋ ਜਾਰੇ ਕੋ ਗੱਡ ਲੇ ਮਾਟੀ। ਕਹੋ ਕਬੀਰ ਹਰ ਚਰਨ ਦਿਖਾਵਹੁ, ਪਾਛੈ ਤੇ ਜਮ ਕਿਉ ਨ ਪਠਾਵਹੁ। ਗਉੜੀ ਕਬੀਰ ਜੀ। ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤਾ ਰਾਖੈ ਕਵਨਾ। ਰਾਮ ਜਪਤ ਤਨ ਜਰ ਕੀ ਨਾ ਜਾਏ, ਰਾਮ ਨਾਮ ਚਿਤ ਰਹਿਆ ਸਮਾਏ। ਰਹਾਉ। ਕਾ ਕੋ ਜਰੈ ਕਾਹੇ ਹੋਏ ਹਾਨ, ਨਟ ਵਟ ਖੇਲੈ ਸਾਰਿਗ ਪਾਨ। ਕਹੋ ਕਬੀਰ ਅੱਖਰ ਦੋਇ ਭਾਖ, ਹੋਏਗਾ ਖਸਮ ਤਾ ਲੇਗਾ ਰਾਖ। ਗਉੜੀ ਕਬੀਰ ਜੀ ਦੋਪਦੇ। ਨਾਮੈ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨਾ ਛੂਟਸ ਮਾਇਆ। ਕੈਸੇ ਜੀਵਨ ਹੋਏ ਹਮਾਰਾ, ਜਬ ਨਾ ਹੋਏ RAM ਨਾਮ ਆਧਾਰਾ। ਰਹਾਉ। ਕਹੋ ਕਬੀਰ ਖੋਜਉ ਅਸਮਾਨ, RAM ਸਮਾਨ ਨਾ ਦੇਖਉ ਆਨ।
ਗਉੜੀ ਕਬੀਰ ਜੀ। ਜਿਹ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰਹਿ ਕਾਗ। ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨਾ ਦ੍ਰਿੜੀਆ। ਰਹਾਉ। ਕਹਿਤ ਕਬੀਰ ਸੁਨਹੁ ਮਨ ਮੇਰੇ, ਇਹੀ ਹਵਾਲ ਹੋਹਿਗੇ ਤੇਰੇ। ਗਉੜੀ ਗੁਆਰੇਰੀ ਕੇ ਪਦੇ 35। ਰਾਗ ਗਉੜੀ ਗੁਆਰੇਰੀ ਅਸ਼ਟਪਦੀ। ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੁਖ ਮਾਂਗਤ ਦੁਖ ਆਗੈ ਆਵੈ, ਸੋ ਸੁਖ ਹਮਹੁ ਨ ਮਾਂਗਿਆ ਭਾਵੈ। ਬਿਖਿਆ ਅਜਹੁ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਰਹਾਉ। ਇਸ ਸੁਖ ਤੇ ਸਿਵ ਬ੍ਰਹਮ ਡਰਾਨਾ, ਸੋ ਸੁਖ ਹਮਹੁ ਸਾਚ ਕਰ ਜਾਨਾ। ਸਨਕਾਦਿਕ ਨਾਰਦ ਮੁਨ ਸੇਖਾ, ਤਿਨ ਭੀ ਤਨ ਮਹਿ ਮਨ ਨਹੀਂ ਪੇਖਾ। ਇਸ ਮਨ ਕਉ ਕੋਈ ਖੋਜਹੁ ਭਾਈ, ਤਨ ਛੂਟੇ ਮਨ ਕਹਾ ਸਮਾਈ। ਗੁਰ ਪ੍ਰਸਾਦੀ ਜੈ ਦੇਉ ਨਾਮਾ, ਭਗਤ ਕੈ ਪ੍ਰੇਮ ਇਨਹੀ ਹੈ ਜਾਨਾ। ਇਸ ਮਨ ਕਉ ਨਹੀਂ ਆਵਨ ਜਾਨਾ, ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ। ਇਸ ਮਨ ਕਉ ਰੂਪ ਨ ਰੇਖਿਆ ਕਾਈ, ਹੁਕਮੇ ਹੋਇਆ ਹੁਕਮ ਬੂਝ ਸਮਾਈ। ਇਸ ਮਨ ਕਾ ਕੋਈ ਜਾਣੈ ਭੇਉ, ਇਹ ਮਨ ਲੀਣ ਭਏ ਸੁਖ ਦੇਉ। ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕਉ ਰਵ ਰਹੇ ਕਬੀਰਾ। ਗਉੜੀ ਗੁਆਰੇਰੀ। ਅਹਨਿਸ ਏਕ ਨਾਮ ਜੋ ਜਾਗੇ, ਕੇਤਿਕ ਸਿੱਧ ਭਏ ਲਿਵ ਲਾਗੇ। ਰਹਾਉ।
ਸਾਧਕ ਸਿੱਧ ਸਗਲ ਮੁਨ ਹਾਰੇ, ਏਕ ਨਾਮ ਕਲਪ ਤਰ ਤਾਰੇ।
ਜੋ ਹਰ ਹਰੇ ਸੋ ਹੋਹਿ ਨ ਆਨਾ, ਕਹਿ ਕਬੀਰ RAM ਨਾਮ ਪਛਾਨਾ। ਗਉੜੀ ਭੀ ਸੋਰਠ ਭੀ। ਰੇ ਜੀਅ ਨਿਲੱਜ ਲਾਜ ਤੋਹਿ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ। ਰਹਾਉ। ਜਾ ਕੋ ਠਾਕੁਰ ਊਚਾ ਹੋਈ, ਸੋ ਜਨ ਪਰ ਘਰ ਜਾਤ ਨ ਸੋਹੀ। ਸੋ ਸਾਹਿਬ ਰਹਿਆ ਭਰਪੂਰ, ਸਦਾ ਸੰਗ ਨਾਹੀ ਹਰ ਦੂਰ। ਕਵਲਾ ਚਰਨ ਸਰਨ ਹੈ ਜਾ ਕੇ, ਕਹੁ ਜਨ ਕਾ ਨਾਹੀ ਘਰ ਤਾ ਕੇ। ਸਭ ਕੋਊ ਕਹੈ ਜਾਸ ਕੀ ਬਾਤਾ, ਸੋ ਸਮਰੱਥ ਨਿਜ ਪਤ ਹੈ ਦਾਤਾ। ਕਹਿ ਕਬੀਰ ਪੂਰਨ ਜਗ ਸੋਈ, ਜਾ ਕੇ ਹਿਰਦੈ ਅਵਰ ਨ ਹੋਈ। ਕੌਨ ਕੋ ਪੂਤ ਪਿਤਾ ਕੋ ਕਾਕੋ, ਕੌਨ ਮਰੈ ਕੋ ਦੇ ਸੰਤਾਪੋ। ਹਰ ਠੱਗ ਜਗ ਕਉ ਠਗੌਰੀ ਲਾਈ, ਹਰ ਕੇ ਬਿਯੋਗ ਕੈਸੇ ਜੀਉ ਮੇਰੀ ਮਾਈ। ਰਹਾਉ। ਕੌਨ ਕੋ ਪੁਰਖ ਕੌਨ ਕੀ ਨਾਰੀ, ਇਆ ਤਤ ਲੇਹੁ ਸਰੀਰ ਵਿਚਾਰੀ। ਕਹਿ ਕਬੀਰ ਠੱਗ ਸਿਉ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਅਬ ਮੋ ਕਉ ਭਏ ਰਾਜਾ ਰਾਮ ਸਹਾਈ, ਜਨਮ ਮਰਨ ਕਟ ਪਰਮ ਗਤ ਪਾਈ। ਰਹਾਉ। ਸਾਧੂ ਸੰਗਤ ਦਿਓ ਰਲਾਏ, ਪੰਚ ਦੂਤ ਤੇ ਲਿਓ ਛਡਾਏ। ਅੰਮ੍ਰਿਤ ਨਾਮ ਜਪਉ ਜਪ ਰਸਨਾ, ਅਮੋਲ ਦਾਸ ਕਰ ਲੀਨੋ ਆਪਣਾ। ਸਤਿਗੁਰ ਕੀਨੋ ਪਰਉਪਕਾਰ, ਕਾਢ ਲੀਨ ਸਾਗਰ ਸੰਸਾਰ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੋਬਿੰਦ ਬਸੈ ਨਿਤਾ ਨਿਤ ਚੀਤ। ਮਾਇਆ ਤਪਤ ਬੁਝਿਆ ਅੰਗਿਆਰ, ਮਨ ਸੰਤੋਖ ਨਾਮ ਆਧਾਰ। ਜਲ ਥਲ ਪੂਰ ਰਹੇ ਪ੍ਰਭ ਸੁਆਮੀ, ਜਤ ਪੇਖਉ ਤਤ ਅੰਤਰਜਾਮੀ। ਆਪਣੀ ਭਗਤ ਆਪ ਹੀ ਦ੍ਰਿੜਾਈ, ਪੂਰਬ ਲਿਖਤ ਮਿਲਿਆ ਮੇਰੇ ਭਾਈ। ਜਿਸ ਕਿਰਪਾ ਕਰੇ ਤਿਸ ਪੂਰਨ ਸਾਜ, ਕਬੀਰ ਕੋ ਸੁਆਮੀ ਗਰੀਬ ਨਿਵਾਜ। ਜਲ ਹੈ ਸੂਤਕ ਥਲ ਹੈ ਸੂਤਕ, ਸੂਤਕ ਓਪਤ ਹੋਈ। ਜਨਮੇ ਸੂਤਕ ਮੂਏ ਫੁਨ ਸੂਤਕ, ਸੂਤਕ ਪਰਜ ਬਿਗੋਈ। ਕਹੋ ਰੇ ਪੰਡੀਆ ਕੌਨ ਪਵੀਤਾ, ਐਸਾ ਗਿਆਨ ਜਪਹੁ ਮੇਰੇ ਮੀਤਾ।
ਰਹਾਉ। ਨੈਨਹੁ ਸੂਤਕ ਬੈਨਹੁ ਸੂਤਕ, ਸੂਤਕ ਸਰਵਨੀ ਹੋਈ। ਊਠਤ ਬੈਠਤ ਸੂਤਕ ਲਾਗੈ, ਸੂਤਕ ਪਰੈ ਰਸੋਈ। ਫਾਸਨ ਕੀ ਬਿਧ ਸਭ ਕੋਊ ਜਾਣੈ, ਛੂਟਨ ਕੀ ਇਕ ਕੋਈ। ਕਹਿ ਕਬੀਰ ਰਾਮ ਹਿਰਦੈ ਵਿਚਾਰੈ, ਸੂਤਕ ਤਿਨੈ ਨ ਹੋਈ। ਗਉੜੀ। ਝਗਰਾ ਏਕ ਨਿਬੇਰਹੁ ਰਾਮ, ਜੋ ਤੁਮ ਆਪਣੇ ਜਨ ਸੋ ਕਾਮ। ਰਹਾਉ। ਇਹੋ ਮਨ ਵੱਡਾ ਕੇ ਜਾ ਸੋ ਮਨ ਮਾਨਿਆ, ਰਾਮ ਵੱਡਾ ਕੈ ਰਾਮਹਿ ਜਾਣਿਆ। ਬ੍ਰਹਮਾ ਵੱਡਾ ਕੇ ਜਾਸ ਉਪਾਇਆ, ਵੇਦ ਵੱਡਾ ਕੇ ਜਹਾਂ ਤੇ ਆਇਆ। ਕਹਿ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕੇ ਹਰ ਕਾ ਦਾਸ। ਰਾਗ ਗਉੜੀ ਚੇਤੀ। ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ, ਰਹੈ ਨ ਮਾਇਆ ਬਾਂਧੀ। ਰਹਾਉ। ਦੁਚਿੱਤੇ ਕੀ ਦੁਇ ਥੂਨ ਗਿਰਾਨੀ, ਮੋਹ ਬਲੇਂਡਾ ਟੂਟਾ। ਤਿਸਨਾ ਛਾਨ ਪਰੀ ਧਰ ਊਪਰ, ਦੁਰਮਤ ਭਾਂਡਾ ਫੂਟਾ। ਆਂਧੀ ਪਾਛੈ ਜੋ ਜਲ ਬਰਖੈ, ਤਿਹ ਤੇਰਾ ਜਨ ਭੀਨਾ। ਕਹਿ ਕਬੀਰ ਮਨ ਭਇਆ ਪ੍ਰਗਾਸਾ, ਉਦੈ ਭਾਨ ਜਬ ਚੀਨਾ। ਗਉੜੀ ਚੇਤੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਹਰ ਜਸ ਸੁਨਹਿ ਨਾ ਹਰ ਗੁਣ ਗਾਵਹਿ, ਬਾਤਨ ਹੀ ਅਸਮਾਨ ਗਿਰਾਵਹਿ। ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ। ਤਿਨ ਤੇ ਸਦਾ ਡਰਾਨੇ ਰਹੀਐ। ਰਹਾਉ। ਆਪ ਨ ਦੇਹਿ ਚੁਰੂ ਭਰ ਪਾਨੀ, ਤਿਹ ਨਿੰਦਹਿ ਜਿਹ ਗੰਗਾ ਆਨੀ। ਬੈਠਤ ਉਠਤ ਕੁਟਿਲਤਾ ਚਾਲਹਿ, ਆਪ ਗਏ ਔਰਨ ਹੂ ਘਾਲਹਿ। ਛਾਡ ਕੁਚਰਚਾ ਆਨ ਨ ਜਾਣਹਿ, ਬ੍ਰਹਮਾ ਹੂ ਕੋ ਕਹਿਓ ਨ ਮਾਨਹਿ। ਆਪ ਗਏ ਔਰਨ ਹੂ ਖੋਵਹਿ, ਆਗ ਲਗਾਇ ਮੰਦਰ ਮੈਂ ਸੋਵਹਿ। ਅਵਰਨ ਹਸਤ ਆਪ ਹਹਿ ਕਾਨੇ, ਤਿਨ ਕਉ ਦੇਖ ਕਬੀਰ ਲਜਾਨੇ। ਰਾਗ ਗਉੜੀ ਬੈਰਾਗਣ ਕਬੀਰ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਜੀਵਤ ਪਿਤਰ ਨ ਮਾਨੈ ਕੋਊ, ਮੂਏ ਸਿਰਾਧ ਕਰਾਹੀ। ਪਿਤਰ ਭੀ ਬਪੁਰੇ ਕਹੋ ਕਿਆ ਪਾਵਹਿ, ਕਊਆ ਕੂਕਰ ਖਾਹੀ। ਮੋ ਕਉ ਕੁਸਲ ਬਤਾਵਹੁ ਕੋਈ, ਕੁਸਲ ਕੁਸਲ ਕਰਤੇ ਜਗ ਬਿਨਸੈ, ਕੁਸਲ ਭੀ ਕੈਸੇ ਹੋਈ। ਰਹਾਉ। ਮਾਟੀ ਕੇ ਕਰ ਦੇਵੀ ਦੇਵਾ, ਤਿਸ ਆਗੈ ਜੀਉ ਦੇਹੀ। ਐਸੇ ਪਿਤਰ ਤੁਮਾਰੇ ਕਹੀਐ, ਆਪਨ ਕਹਿਆ ਨ ਲੇਹੀ। ਸਰਜੀਉ ਕੱਟਹਿ ਨਿਰਜੀਉ ਪੂਜਹਿ, ਅੰਤ ਕਾਲ ਕੋ ਭਾਰੀ। ਰਾਮ ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੇ ਸੰਸਾਰੀ। ਦੇਵੀ ਦੇਵਾ ਪੂਜਹਿ ਡੋਲਹਿ, ਪਾਰਬ੍ਰਹਮ ਨਹੀਂ ਜਾਣਾ। ਕਹਿਤ ਕਬੀਰ ਅਕੁਲ ਨਹੀਂ ਚੇਤਿਆ, ਬਿਖਿਆ ਸਿਉ ਲਪਟਾਨਾ। ਗਉੜੀ। ਜੀਵਤ ਮਰੈ, ਮਰੈ ਫੁਨ ਜੀਵੈ, ਐਸੇ ਸੁੰਨ ਸਮਾਇਆ। ਅੰਜਨ ਮਾਹਿ ਨਿਰੰਜਨ ਰਹੀਐ, ਬਹੁੜ ਨ ਭਵਜਲ ਪਾਇਆ। ਮੇਰੇ ਰਾਮ ਐਸਾ ਖੀਰ ਬਿਲੋਈਐ। ਗੁਰਮਤਿ ਮਨੂਆ ਅਸਥਿਰ ਰਾਖਹੁ, ਇਨ ਬਿਧ ਅੰਮ੍ਰਿਤ ਪੀਓਈਐ। ਰਹਾਉ। ਗੁਰ ਕੈ ਬਾਣ ਬੱਜਰ ਕਲ ਛੇਦੀ, ਪ੍ਰਗਟਿਆ ਪਦ ਪ੍ਰਗਾਸਾ। ਸਕਤ ਅਧੇਰ ਜੇਵੜੀ ਭਰਮ ਚੂਕਾ, ਨਿਹਚਲ ਸਿਵ ਘਰ ਬਾਸਾ। ਤਿਨ ਬਿਨ ਬਾਣੈ ਧਨਖ ਚੜ੍ਹਾਈਐ, ਇਹ ਜਗ ਬੇਧਿਆ ਭਾਈ। ਦਹਿ ਦਿਸ ਬੂਡੀ ਪਵਨ ਝੁਲਾਵੈ, ਡੋਰ ਰਹੀ ਲਿਵ ਲਾਈ।
ਉਨਮਨ ਮਨੂਆ ਸੁੰਨ ਸਮਾਨਾ, ਦੁਬਿਧਾ ਦੁਰਮਤਿ ਭਾਗੀ। ਕਹੋ ਕਬੀਰ ਅਨਭਉ ਇਕ ਦੇਖਿਆ, RAM ਨਾਮ ਲਿਵ ਲਾਗੀ। ਗਉੜੀ ਬੈਰਾਗਣ ਤੇ ਪਦੇ। ਉਲਟਤ ਪਵਨ ਚੱਕਰ ਖਟ ਭੇਦੇ, ਸੁਰਤ ਸੁੰਨ ਅਨੁਰਾਗੀ। ਆਵੈ ਨ ਜਾਇ ਮਰੈ ਨ ਜੀਵੈ, ਤਾਸ ਖੋਜ ਬੈਰਾਗੀ। ਮੇਰੇ ਮਨ ਮਨ ਹੀ ਉਲਟ ਸਮਾਨਾ। ਗੁਰ ਪ੍ਰਸਾਦ ਅਕਲ ਭਈ ਅਵਰੈ, ਨਾ ਤਰ ਥਾ ਬੇਗਾਨਾ। ਰਹਾਉ। ਨਿਵਰੈ ਦੂਰ ਦੂਰ ਫੁਨ ਨਿਵਰੈ, ਜਿਨ ਜੈਸਾ ਕਰ ਮਾਨਿਆ। ਅਲੌਤੀ ਕਾ ਜੈਸੇ ਭਇਆ ਬਰੇਡਾ, ਜਿਨ ਪੀਆ ਤਿਨ ਜਾਣਿਆ। ਤੇਰੀ ਨਿਰਗੁਣ ਕਥਾ ਕਾਇ ਸਿਉ ਕਹੀਐ, ਐਸਾ ਕੋਇ ਬਿਬੇਕੀ। ਕਹੋ ਕਬੀਰ ਜਿਨ ਦੀਆ ਪਲੀਤਾ, ਤਿਨ ਤੈਸੀ ਝਲ ਦੇਖੀ। ਗਉੜੀ। ਤਹ ਪਾਵਸ ਸਿੰਧ ਧੂਪ ਨਹੀਂ ਛਹੀਆ, ਤਹ ਉਤਪਤ ਪਰਲਉ ਨਾਹੀ। ਜੀਵਨ ਮਿਰਤ ਨ ਦੁਖ ਸੁਖ ਵਿਆਪੈ, ਸੁੰਨ ਸਮਾਧ ਦੋਊ ਤਹ ਨਾਹੀ। ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜ੍ਹੈ ਜਾਇ ਨ ਮੁਕਾਤੀ, ਹਲਕੀ ਲੱਗੈ ਨ ਭਾਰੀ। ਰਹਾਉ। ਅਰਧ ਉਰਧ ਦੋਊ ਤਹ ਨਾਹੀ, ਰਾਤ ਦਿਨਸ ਤਹ ਨਾਹੀ। ਜਲ ਨਹੀਂ ਪਵਨ ਪਾਵਕ ਫੁਨ ਨਾਹੀ, ਸਤਿਗੁਰ ਤਹਾ ਸਮਾਹੀ। ਅਗਮ ਅਗੋਚਰ ਰਹੈ ਨਿਰੰਤਰ, ਗੁਰ ਕਿਰਪਾ ਤੇ ਲਹੀਐ। ਕਹੋ ਕਬੀਰ ਬਲ ਜਾਉ ਗੁਰ ਅਪਨੇ, ਸਤ ਸੰਗਤ ਮਿਲ ਰਹੀਐ। ਗਉੜੀ। ਪਾਪ ਪੁੰਨ ਦੁਇ ਬੈਲ ਬਿਸਾਹੇ, ਪਵਨ ਪੂਜੀ ਪਰਗਾਸਿਓ। ਤ੍ਰਿਸ਼ਨਾ ਗੂਣ ਭਰੀ ਘਟ ਭੀਤਰ, ਇਨ ਬਿਧ ਟਾਂਡ ਬਿਸਾਹਿਓ। ਐਸਾ ਨਾਇਕ RAM ਹਮਾਰਾ, ਸਗਲ ਸੰਸਾਰ ਕੀਓ ਬਨਜਾਰਾ। ਰਹਾਉ। ਕਾਮ ਕ੍ਰੋਧ ਦੁਇ ਭਏ ਜਗਾਤੀ, ਮਨ ਤਰੰਗ ਬਟਵਾਰਾ। ਪੰਚ ਤਤ ਮਿਲ ਦਾਨ ਨਿਬੇਰਹਿ, ਟਾਂਡਾ ਉਤਰਿਓ ਪਾਰਾ। ਕਹਿਤ ਕਬੀਰ ਸੁਨਹੁ ਰੇ ਸੰਤਹੁ, ਅਬ ਐਸੀ ਬਨ ਆਈ। ਘਾਟੀ ਚੜਤ ਬੈਲ ਇਕ ਥਾਕਾ, ਚਲੋ ਗੋਨ ਛਿਟਕਾਈ। ਗਉੜੀ ਪੰਚਪਦਾ। ਪੇਵਕੜੈ ਦਿਨ ਚਾਰ ਹੈ, ਸਾਹੁਰੜੈ ਜਾਣਾ। ਅੰਧਾ ਲੋਕ ਨਾ ਜਾਣਈ, ਮੂਰਖ ਇਆਣਾ। ਕਹੋ ਡੱਡੀਆ ਬਾਧੈ ਧਨ ਖੜੀ, ਪਾਹੂ ਘਰ ਆਏ ਮੁਕਲਾਊ ਆਏ। ਰਹਾਉ। ਓਹ ਜੇ ਦਿਸੈ ਖੂਹੜੀ, ਕੌਣ ਲਾਜ ਵਹਾਰੀ। ਲਾਜ ਘੜੀ ਸੋ ਟੂਟ ਪੜੀ, ਉਠ ਚੱਲੀ ਪਨਿਹਾਰੀ। ਸਾਹਿਬ ਹੋਏ ਦਇਆਲ, ਕਿਰਪਾ ਕਰੇ ਆਪਣਾ ਕਾਰਜ ਸਵਾਰੇ। ਤਾ ਸੁਹਾਗਣ ਜਾਣੀਐ, ਗੁਰ ਸ਼ਬਦ ਵਿਚਾਰੇ। ਕਿਰਤ ਕੀ ਬਾਂਧੀ ਸਭ ਫਿਰੈ, ਦੇਖੋ ਵਿਚਾਰੀ। ਏਸਨੋ ਕਿਆ ਆਖੀਐ, ਕਿਆ ਕਰੇ ਵਿਚਾਰੀ। ਭਈ ਨਿਰਾਸੀ ਉਠ ਚੱਲੀ, ਚਿਤ ਬੰਧ ਨਾ ਧੀਰਾ। ਹਰ ਕੀ ਚਰਣੀ ਲਾਗ ਰਹੋ, ਭਜ ਸਰਣ ਕਬੀਰਾ। ਗਉੜੀ। ਜੋਗੀ ਕਹੈ ਜੋਗ ਭਲ ਮੀਠਾ, ਅਵਰ ਨ ਦੂਜਾ ਭਾਈ। ਰੁੰਡਿਤ ਮੁੰਡਿਤ ਏਕੈ ਸਬਦੀ, ਏ ਕਹੈ ਸਿੱਧ ਪਾਈ। ਹਰ ਬਿਨ ਭਰਮ ਭੁਲਾਨੇ ਅੰਧਾ, ਜਾ ਪਹਿ ਜਾਉ ਆਪ ਛੁਟਕਾਵਨ ਤੇ ਬਾਧੇ ਬਹੁ ਫੰਦਾ। ਰਹਾਉ। ਜਹ ਤੇ ਉਪਜੀ ਤਹੀ ਸਮਾਨੀ, ਇਹ ਬਿਧ ਬਿਸਰੀ ਤਬ ਹੀ। ਪੰਡਿਤ ਗੁਣੀ ਸੂਰ ਹਮ ਦਾਤੇ, ਇਹ ਕਹੈ ਹੈ ਬੜ ਹਮ ਹੀ। ਜਿਸਹਿ ਬੁਝਾਏ ਸੋਈ ਬੂਝੈ, ਬਿਨ ਬੂਝੇ ਕਿਉ ਰਹੀਐ। ਸਤਿਗੁਰ ਮਿਲੈ ਅੰਧੇਰਾ ਚੂਕੈ, ਇਨ ਬਿਧ ਮਾਣਕ ਲਹੀਐ। ਤਜ ਬਾਵੇ ਦਾਹਨੇ ਬਿਕਾਰਾ, ਹਰ ਪਦ ਦ੍ਰਿੜ ਕਰ ਰਹੀਐ। ਕਹੋ ਕਬੀਰ ਗੂੰਗੈ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਰਾਗ ਗਉੜੀ ਪੂਰਬੀ ਕਬੀਰ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਹ ਕਛ ਆਹਾ ਤਹਾ ਕਿਛ ਨਾਹੀ, ਪੰਚ ਤਤ ਤਹ ਨਾਹੀ। ਇੜਾ ਪਿੰਗਲਾ ਸੁਖਮਨ ਬੰਦੇ, ਏ ਅਵਗਨ ਕਤ ਜਾਹੀ। ਧਾਗਾ ਤੂਟਾ ਗਗਨ ਬਿਨਸ ਗਿਆ, ਤੇਰਾ ਬੋਲਤ ਕਹਾ ਸਮਾਹੀ। ਇਹ ਸੰਸਾ ਮੋ ਕਉ ਅਨਦਿਨ ਵਿਆਪੈ, ਮੋ ਕਉ ਕੋ ਨਾ ਕਹੈ ਸਮਝਾਈ। ਰਹਾਉ। ਜਹ ਬਰਭੰਡ ਪਿੰਡ ਤਹ ਨਾਹੀ, ਰਚਨਹਾਰ ਤਹ ਨਾਹੀ। ਜੋੜਨਹਾਰੋ ਸਦਾ ਅਤੀਤਾ, ਇਹ ਕਹੀਐ ਕਿਸ ਮਾਹੀ। ਜੋੜੀ ਜੁੜੈ ਨ ਤੋੜੀ ਤੂਟੈ, ਜਬ ਲਗ ਹੋਏ ਬਿਨਾਸੀ। ਕਾ ਕੋ ਠਾਕੁਰ ਕਾ ਕੋ ਸੇਵਕ, ਕੋ ਕਾਹੂ ਕੈ ਜਾਸੀ। ਕਹੋ ਕਬੀਰ ਲਿਵ ਲਾਗ ਰਹੀ ਹੈ, ਜਹਾ ਬਸੇ ਦਿਨ ਰਾਤੀ। ਉਹਾ ਕਾ ਮਰਮ ਉਹੀ ਪਰ ਜਾਣੈ, ਉਹ ਤਉ ਸਦਾ ਅਬਿਨਾਸੀ। ਗਉੜੀ। ਸੁਰਤ ਸਿਮਰਿਤ ਦੋਈ ਕੰਨੀ ਮੁੰਦਾ, ਪਰ ਮਿਤ ਬਾਹਰ ਖਿੰਥਾ। ਸੁਨ ਗੁਫਾ ਮਹਿ ਆਸਣ ਬੈਸਣ, ਕਲਪ ਬਿਵਰਜਿਤ ਪੰਥਾ। ਮੇਰੇ ਰਾਜਨ ਮੈਂ ਬੈਰਾਗੀ ਜੋਗੀ, ਮਰਤ ਨਾ ਸੋਗ ਬਿਯੋਗੀ। ਰਹਾਉ। ਖੰਡ ਬ੍ਰਹਮੰਡ ਮਹਿ ਸਿੰਘੀ ਮੇਰਾ ਬਟੂਆ, ਸਭ ਜਗ ਭਸਮਾ ਧਾਰੀ। ਤਾੜੀ ਲਾਗੀ ਤ੍ਰਿਪੁਰ ਪਲਟੀਐ, ਛੂਟੈ ਹੋਏ ਪਸਾਰੀ। ਮਨ ਭਵਨ ਦੁਇ ਥੂੰਬਾ ਕਰੀ ਹੈ, ਜੁਗ ਜੁਗ ਸਾਰਦ ਸਾਜੀ। ਥਿਰ ਭਈ ਤੰਤੀ ਤੂਟਸ ਨਾਹੀ, ਅਨਹਦ ਕਿੰਗੁਰੀ ਬਾਜੀ। ਸੁਨ ਮਨ ਮਗਨ ਭਏ ਹੈ ਪੂਰੇ, ਮਾਇਆ ਡੋਲ ਨ ਲਾਗੀ। ਕਹੋ ਕਬੀਰ ਤਾ ਕੋ ਪੁਨਰਪ ਜਨਮ ਨਹੀਂ, ਖੇਲ ਗਇਓ ਬੈਰਾਗੀ।